ਸਤਿਗੁਰੂ ਨੇ ਬਾਣੀ 'ਚ ਇੱਕ ਬਚਨ ਕਿਹਾ, ਕਬੀਰ ਬਿਰਹ ਭੁਜੰਗਮ ਮਨ ਬਸੈ, ਮੰਤ ਨਾ ਮਾਨੈ ਕੋਇ। ਕਹਿੰਦੇ ਨੇ ਕਿਸੇ ਦੇ ਅੰਦਰ ਬਿਰਖਾ ਦਾ ਸੱਪ ਡੰਗ ਮਾਰ ਜਾਏ, ਸੱਪ ਦੇ ਡੰਗੇ ਹੋਏ ਤਾਂ ਗਰੁੜ ਮੰਤਰ ਨਾਲ ਜ਼ਹਿਰ ਉਤਾਰ ਸਕਦੇ ਨੇ, ਪਰ ਜਿਹਨੂੰ ਪ੍ਰੇਮ ਦੇ ਸੱਪ ਨੇ ਡੰਗ ਮਾਰ ਦਿੱਤਾ, ਰਾਮ ਵਿਯੋਗੀ ਜਿਉਂਦਾ ਹੀ ਨਹੀਂ ਤੇ ਜਿੰਦ ਰੱਬ ਦੇ ਚਰਨਾਂ ਵਿੱਚ ਰੱਖ ਕੇ ਸਾਰੀ ਜ਼ਿੰਦਗੀ ਝੱਲਿਆਂ ਦੀ ਤਰ੍ਹਾਂ ਤੁਰਿਆ ਫਿਰਦਾ ਹੈ। ਕਬੀਰ ਬਿਰਹੁ ਭੁਜੰਗਮ ਮਨ ਬਸੈ, ਮੰਤ ਨਾ ਮਾਨੈ ਕੋਏ, ਰਾਮ ਵਿਯੋਗੀ ਨਾ ਜੀਏ, ਜੀਏ ਤਾਂ ਬਉਰਾ ਹੋਏ। ਇੱਥੇ ਮੈਂ ਇੱਕ ਬੇਨਤੀ ਕਰਨੀ ਚਾਹਨਾ, ਅਸੀਂ ਸਾਰੇ ਬੈਠੇ ਹਾਂ, ਹਜ਼ਾਰਾਂ ਦੀ ਤਾਦਾਦ ਵਿੱਚ ਤੁਸੀਂ ਆਪਣੇ ਘਰਾਂ ਤੋਂ ਆਏ ਹੋ, 2 ਦਿਨ ਹੋ ਗਏ ਨੇ। ਆਖਰ ਕੋਈ ਅੰਦਰ ਦੀ ਖਿੱਚ ਹੈ ਜਿਹੜੀ ਤੁਹਾਨੂੰ ਇੱਥੇ ਲੈ ਕੇ ਆਈ। ਕਈਆਂ ਦੇ ਅੰਦਰ ਟਿਕੇ ਹੋਣਗੇ, ਕਈਆਂ ਵਿਚਾਰਿਆਂ ਨੇ ਕਦੀ ਟਿਕੇ ਹੋਣਗੇ, ਕਦੀ ਚਾਰ ਚੁਫੇਰੇ ਝਾਤੀ ਮਾਰੀ ਹੋਵੇਗੀ। ਕਈ ਵਾਰੀ ਅਸੀਂ ਪ੍ਰਸ਼ਨ ਕਰਨੇ ਆ ਕਿ ਕੀਰਤਨ ਇੱਕੋ ਜਿਹਾ ਹੋਇਆ, ਇੱਕ ਕੀਰਤਨੀਏ ਨੇ ਕੀਤਾ, ਇੱਕ ਨੇ ਸੁਣਿਆ, ਉਹਦਾ ਅੰਦਰ ਇੱਕ ਖਿੰਨ ਵਿੱਚ ਟਿਕ ਗਿਆ ਤੇ ਦੂਜਾ ਵਿਚਾਰਾ 5 ਘੰਟੇ ਬੈਠਾ ਰਿਹਾ ਪਰ ਓਨਾ ਟਿਕਾ ਨਹੀਂ ਮਿਲਿਆ। ਅੰਦਰ ਕਿਉਂ ਨਹੀਂ ਟਿਕਿਆ? ਇਹਦਾ ਉੱਤਰ ਹੈ, ਸਾਡੇ ਸਰੀਰ ਇੱਕ ਘਰ ਵਿੱਚ ਇੱਕ ਉਮਰ ਦੇ ਹੋ ਸਕਦੇ ਨੇ, ਪਰ ਅੰਦਰ ਵਾਲੀ ਆਤਮਾ ਦਾ ਸਫ਼ਰ ਸਾਰਿਆਂ ਦਾ ਇੱਕੋ ਜਿਹਾ ਨਹੀਂ। ਘਰਾਂ ਵਿੱਚ ਅਸੀਂ ਲੱਕੜਾਂ ਦੀ ਅੱਗ ਬਾਲਨੇ ਆ, ਕਿ ਸਾਰੀਆਂ ਲੱਕੜਾਂ ਨੂੰ ਅੱਗ ਇੱਕੋ ਵੇਲੇ ਇਕੱਠੀ ਲੱਗ ਜਾਂਦੀ ਹੈ? ਜਿਹੜੀਆਂ ਲੱਕੜਾਂ ਸੁੱਕੀਆਂ ਨੇ, ਤੀਲੀ ਲਾਉਣ ਦੀ ਦੇਰ ਏ, ਉਹਨਾਂ ਲੱਕੜਾਂ ਵਿੱਚੋਂ, ਉਹਨਾਂ ਟਾਹਣੀਆਂ ਵਿੱਚੋਂ ਅੱਗ ਭਭਾਕੇ ਮਾਰ ਕੇ ਬਾਹਰ ਨਿਕਲਦੀ ਏ। ਤੇ ਗਿੱਲੀ ਲੱਕੜ ਨੂੰ ਤੀਲੀ ਲਾਓ, ਅੱਗ ਤਾਂ ਉਹਦੇ ਵਿੱਚੋਂ ਵੀ ਨਿਕਲੇਗੀ, ਪਰ ਓਨੀ ਤੇਜ਼ੀ ਨਾਲ ਨਹੀਂ ਨਿਕਲੇਗੀ ਜਿੰਨੀ ਸੁੱਕੀ ਲੱਕੜ ਵਿੱਚੋਂ ਨਿਕਲੀ ਹੈ। ਅੰਦਰ ਕਿਉਂ ਨਹੀਂ ਟਿਕਦੇ? ਇੱਕ ਅੰਦਰ ਉਸ ਸੁੱਕੀ ਲੱਕੜ ਦੀ ਤਰ੍ਹਾਂ ਜਿਹਨੇ ਵਾਸ਼ਨਾਵਾਂ ਦਾ ਕਈ ਜਨਮਾਂ ਦਾ ਪਾਣੀ ਸੁਕਾ ਦਿੱਤਾ ਹੈ। ਜਿਸ ਲੱਕੜ ਦੇ ਅੰਦਰ ਪਾਣੀ ਸੁੱਕ ਗਿਆ, ਨਿੱਕੀ ਜਿਹੀ ਚਿੰਗਾਰੀ ਮਿਲੀ ਤੇ ਲੱਕੜ ਵਿੱਚੋਂ ਅੱਗ ਨਿਕਲੀ, ਤੇ ਜਿਹੜੀ ਪਾਣੀ ਨਾਲ ਭਿੱਜੀ ਪਈ ਹੈ, ਉਹ ਵੀ ਲੱਕੜ, ਪਰ ਅੱਗ ਤਾਂ ਨਹੀਂ ਨਿਕਲਦੀ ਕਿਉਂਕਿ ਪਾਣੀ ਦੀ ਬਹੁਤਾਤ ਹੈ। ਜਿਹੜੀ ਅੰਦਰ ਦੀ ਅਵਸਥਾ ਹੈ, ਇੱਕ ਤਾਂ ਅੰਦਰ ਪ੍ਰੇਮ ਵਿੱਚ ਇੱਕੋ ਦਮ ਭਿੱਜ ਗਿਆ, ਇਹਦਾ ਮਤਲਬ ਉਹਦੇ ਅੰਦਰ ਵਾਸਨਾਵਾਂ ਦਾ ਰੰਚਕ ਮਾਤਰ ਵੀ ਨੀਰ ਨਹੀਂ। ਸਿਰਫ ਸ਼ਬਦ ਸ਼ੁਰੂ ਹੋਇਆ, ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ, ਤੇ ਅੰਦਰ ਵਲਵਲੇ ਉੱਠੇ, ਤੇ ਦੂਜਾ ਵਿਚਾਰਾ ਦੇਖਦਾ ਰਿਹਾ, ਹੈ ਉਹਦੇ ਅੰਦਰ ਵੀ ਤੜਪ ਮੈਂ ਇਸ ਪਾਸੇ ਤੁਰਾਂ, ਪਰ ਵਾਸਨਾ ਦੀ ਜਿਹੜਾ ਪਾਣੀ ਏ ਉਹਨੇ ਅੱਗ ਨਾ ਲੱਗਣ ਦਿੱਤੀ। ਪਰ ਇਹ ਗੱਲ ਭੁੱਲਿਓ ਨਾ, ਜੇ ਅੰਦਰ ਅੱਜ ਨਹੀਂ ਟਿਕਿਆ, ਭਿੱਜੀ ਜਿਤਨੀ ਮਰਜ਼ੀ ਲੱਕੜ ਹੋਵੇ, ਪਰ ਅੱਗ ਦਾ ਸੁਭਾਅ ਹੈ, ਉਹ ਆਪਣੇ ਆਪ ਹੀ ਲੱਕੜ ਨੂੰ ਸੁਕਾ ਕੇ ਉਹਦੇ ਵਿੱਚੋਂ ਪ੍ਰਗਟ ਹੋਈ ਜਾਂਦੀ ਹੈ। ਜੇ ਆਪਾਂ ਅੰਦਰੋਂ ਟਿਕ ਕੇ ਸੁਣਾਂਗੇ ਬਾਣੀ, ਇਹ ਅਵਸਥਾ ਮਿਲੇਗੀ। ਭਗਤ ਰਵਿਦਾਸ ਜੀ ਨੇ ਕਿਹਾ, ਲੋਕੋ, ਪ੍ਰੀਤ ਜਿਹੜੀ ਏ ਰੁਪਈਏ ਬਦਲੇ ਨਹੀਂ। ਮੈਂ ਤੋ ਮੋਲ ਮਹਿੰਗੀ ਲਈ ਜੀ ਸਟੈ, ਸਰੀਰ ਬਦਲੇ ਵੀ ਨਹੀਂ। ਹੋਰ ਥੋੜਾ ਜਿਹਾ ਬਰੀਕੀ ਨਾਲ ਮੇਰੀ ਬੇਨਤੀ ਸਮਝਿਓ, ਸਰੀਰ ਬਦਲੇ ਵੀ ਪ੍ਰੀਤ ਨਹੀਂ ਮਿਲਦੀ। ਕਈ ਵਾਰੀ ਅਸੀਂ ਇਨਸਾਨ ਦਾ ਸਰੀਰ ਕੰਮ ਕਰਨ ਵਾਸਤੇ ਇੱਕ ਇੱਕ ਸਾਲ ਲਈ ਖਰੀਦਨੇ ਹਾਂ। ਜ਼ਿਮੀਂਦਾਰਾ ਕਰਨ ਵਾਲੇ ਸੱਜਣ ਬੈਠੇ ਹੋ, ਅਸੀਂ ਨੌਕਰ ਘਰਾਂ 'ਚ ਜੇ ਰੱਖਨੇ ਆ ਤੇ ਇੱਕ ਸਾਲ ਦੀ ਤਨਖਾਹ ਰੁਪਈਆ ਦਿੰਨੇ ਆ ਕਿ ਤੂੰ ਮੇਰੇ ਘਰ 'ਚ ਮੇਰੇ ਪਸ਼ੂਆਂ ਦਾ, ਮੇਰੇ ਖੇਤਾਂ ਦਾ ਕੰਮ ਕਰਨਾ ਹੈ। ਉਹ ਇੱਕ ਸਾਲ ਸਰੀਰ ਤਾਂ ਸਾਡੇ ਕੰਮ 'ਚ ਲਾ ਸਕਦਾ ਹੈ, ਪਰ ਜਿੰਦ ਨਹੀਂ। ਪਰਮਾਤਮਾ ਦੀ ਪ੍ਰੀਤ ਕੱਲੀ ਸਰੀਰ ਨਾਲ ਨਹੀਂ, ਪ੍ਰੀਤ ਤਾਂ ਮਿਲਦੀ ਉਹਨਾਂ ਨੂੰ ਹੈ ਜਿਹੜੇ ਜਿੰਦ ਭੇਟਾ ਕਰ ਦਿੰਦੇ। ਹਜ਼ੂਰ ਨੇ ਕਿਹਾ, ਮੇਰੀ ਪ੍ਰੀਤ ਗੋਬਿੰਦ ਸਿਓ ਜਿਨ ਘਟੈ, ਕਿਤੇ ਮੇਰੀ ਪਿਆਰੇ ਨਾਲੋਂ ਪ੍ਰੀਤ ਘਟ ਨਾ ਜਾਏ। ਕਿਉਂ? ਮੈਂ ਤੋ ਮੋਲ ਮਹਿੰਗੀ ਲਈ, ਕਹਿੰਦੇ ਨੇ ਬੜੀ ਮਹਿੰਗੀ ਖਰੀਦੀ ਹੈ। ਗੁਰੂ ਅਰਜਨ ਦੇਵ ਜੀ ਨੂੰ ਪੁੱਛੋ, ਸਾਹਿਬ ਨੇ ਕਿਹਾ, ਗੁਰ ਕੇ ਗ੍ਰਹਿ ਸੇਵਕ ਜੋ ਰਹੈ, ਗੁਰ ਕੀ ਆਗਿਆ ਮਨ ਮੈਂ ਸਹੈ, ਆਪਸ ਕੋ ਕਰ ਕਛ ਨਾ ਜਨਾਵੈ, ਹਰ ਹਰ ਨਾਮ ਹਿਰਦੈ ਸਦ ਧਿਆਵੈ, ਮਨ ਵੇਚੈ ਸਤਿਗੁਰ ਕੈ ਪਾਸ, ਤਿਸ ਸੇਵਕ ਕੇ ਕਾਰਜ ਰਾਸ। ਗੁਰੂ ਅਰਜਨ ਸਾਹਿਬ ਦਾ ਬਚਨ ਹੈ, ਸੰਮਨ ਜੋ ਉਸ ਪ੍ਰੇਮ ਕੇ ਦਮ ਕੋ ਹੋਤੀ ਸਾਟ। ਆ ਪਿਛਲੇ ਦਿਨੀ ਦੁਸ਼ਹਿਰਾ ਮਨਾਇਆ ਗਿਆ, ਥਾਂ ਥਾਂ ਤੇ ਉਹਨੂੰ ਪੁਤਲੇ ਸਾੜੇ ਗਏ। ਗੁਰੂ ਗ੍ਰੰਥ ਸਾਹਿਬ ਨੇ ਕੁਝ ਬਚਨ ਕਹੇ ਨੇ। ਦੇਖੋ, ਜਿੱਥੇ ਰਾਵਣ ਪ੍ਰਤੀ ਇਹ ਸ਼ਬਦ ਕਹੇ ਕਿ ਲੰਕਾ ਗੜ ਸੋਨੇ ਕਾ ਭਇਆ, ਮੂਰਖ ਰਾਵਣ ਕਿਆ ਲੈ ਗਿਆ। 1 ਲੱਖ ਪੂਤ 1.25 ਲੱਖ ਨਾਤੀ, ਤੇ ਰਾਵਣ ਕਰ ਦਿਆ ਨਾ ਬਾਤੀ। ਜਿੱਥੇ ਬਾਣੀ 'ਚ ਕਿਹਾ, ਸਰਬ ਸੋਇਨ ਕੀ ਲੰਕਾ ਹੋਤੀ ਰਾਵਣ ਸੇ ਅਧਿਕਾਈ, ਕਹਾਂ ਭਇਓ ਦਰ ਬਾਂਧੇ ਖਾਤੀ ਖਿਨ ਮੈਂ ਭਈ ਪਰਾਈ। ਉੱਥੇ ਉਹਦਾ ਇੱਕ ਗੁਣ ਵੀ ਗੁਰੂ ਨੇ ਦੱਸਿਆ। ਦੇਖੋ, ਉਹ ਗੁਣ ਮੈਂ ਜਦੋਂ ਪੜ੍ਹਿਆ, ਅਸੀਂ ਅੱਜ ਤੀਕ ਇਹ ਪੜ੍ਹਿਆ ਵੀ ਮੂਰਖ ਰਾਵਣ, ਸੋਨੇ ਕੀ ਲੰਕਾ ਚਲੀ ਗਈ, ਰਾਵਣ ਲੰਕਾ ਗਵਾ ਕੇ ਰੋਇਆ, ਰੋਵੈ ਦਹਿ ਸਿਰ ਲੰਕ ਗਵਾਏ, ਜਿਨ ਸੀਤਾ ਆਂਦੀ ਡੌਰੂ ਵਾਏ। ਪਰ ਗੁਰੂ ਜੀ ਨੇ ਕਿਹਾ ਨਹੀਂ, ਇਹਦੇ ਗੁਣ ਵੱਲ ਵੀ ਝਾਤੀ ਮਾਰ। ਇਹਨੇ ਭਗਵਾਨ ਆਪਣੇ ਇਸ਼ਟ ਸ਼ਿਵ ਜੀ ਨੂੰ ਖੁਸ਼ ਕਰਨ ਲਈ 10 ਵਾਰੀ ਆਪਣਾ ਸਿਰ ਵੱਢ ਕੇ ਭੇਟ ਕੀਤਾ। ਸੋਨੇ ਦੀ ਲੰਕਾ ਤਾਂ ਉਹਦੇ ਕੋਲ ਸੀ, ਜੇ ਰੁਪਈਏ ਨਾਲ ਰੱਬ ਮਿਲਦਾ ਤੇ ਸੋਨਾ ਦਾਨ ਕਰਕੇ ਰਾਵਣ ਨਾ ਲੈ ਜਾਂਦਾ। ਪ੍ਰੀਤ ਜਿੰਦ ਨਾਲ ਮਿਲਦੀ ਹੈ। ਗੁਰੂ ਜੀ ਨੇ ਕਿਹਾ ਸੰਮਨ, ਹਜ਼ੂਰ ਦੇ ਚੌ ਬੋਲੇ, ਸੰਮਨ ਜੋ ਉਸ ਪ੍ਰੇਮ ਕੀ ਦਮ ਕੋ ਹੋਤੀ ਸਾਟ। ਜੇ ਦਮੜਿਆਂ ਦੇ ਬਦਲੇ ਵੱਟਾ ਸੱਟਾ ਹੁੰਦਾ, ਰਾਵਣ ਖੁੱਤੇ ਸੋ ਰੰਕ ਨੇ, ਰਾਵਣ ਕੋਈ ਗਰੀਬ ਸੀ? ਜਿਨ ਸਿਰ ਦੀਨੇ ਕਾਟ, ਜਿਨੇ ਆਪਣੇ ਇਸ਼ਟ ਦੀ ਪ੍ਰੀਤ ਪੁਗਾਉਣ ਲਈ ਆਪਣਾ ਸਿਰ ਵੱਢ ਕੇ ਭੇਟਾ ਕਰ ਦਿੱਤਾ। ਹਜ਼ੂਰ ਨੇ ਫਰਮਾਇਆ, ਮੇਰੀ ਪ੍ਰੀਤ ਗੋਬਿੰਦ ਸਿਓ ਜਿਨ ਘਟੈ, ਮੈਂ ਤੋ ਮੋਲ ਮਹਿੰਗੀ ਲਈ ਜੀ ਸਟੈ।
ਹੁਣ ਜਿਹਨੇ ਜਿੰਦ ਨਾਲ ਪ੍ਰੀਤ ਲੈ ਲਈ, ਉਹਦਾ ਸਰੀਰ, ਮੇਰੀ ਫਿਰ ਬੇਨਤੀ ਸਮਝਿਓ, ਜੇ ਜਿੰਦ ਦੇ ਦਿੱਤੀ ਤੇ ਕੀ ਸਰੀਰ ਬਾਕੀ ਰਹਿ ਗਿਆ? ਫਿਰ ਕਬੀਰ ਜੀ ਨੇ ਪਹਿਲਾਂ ਜਿੰਦ ਦੀ, ਰਵਿਦਾਸ ਜੀ ਨੇ ਗੱਲ ਕੀਤੀ, ਫਿਰ ਸਰੀਰ ਦੀ ਕੀਤੀ। ਕਹਿਣ ਲੱਗੇ ਚਿੱਤ ਸਿਮਰਨ ਕਰੋ, ਚਿੱਤ ਵਿੱਚ ਮੈਂ ਪਿਆਰੇ ਦਾ ਸਿਮਰਨ ਕਰਨਾ ਵਾ। ਨੈਣ ਅਵਲੋਕਨੋ ਸਰਵਣ ਬਾਣੀ ਸੁਜਸ ਪੂਰ ਰਾਖੂੰ, ਮਨ ਸੋ ਮਦਕੁਰ ਕਰੂੰ ਚਰਨ ਹਿਰਦੈ ਧਰੂ, ਰਸਨ ਅੰਮ੍ਰਿਤ RAM ਨਾਮ ਭਾਖੂੰ। ਜਦੋਂ ਜਿੰਦ ਰੱਬ ਨੂੰ ਦੇ ਦਿੱਤੀ, ਫਿਰ ਕਹਿਣ ਲੱਗੇ ਅੱਖਾਂ ਨਾਲ ਉਹਦੇ ਦਰਸ਼ਨ ਕਰਨਾ, ਚਿੱਤ ਨਾਲ ਉਹਦਾ ਚਿੰਤਨ ਕਰਨਾ, ਕੰਨਾਂ ਨਾਲ ਉਹਦੀ ਬਾਣੀ ਨੂੰ ਸੁਣਨਾ ਵਾ, ਤੇ ਜ਼ਬਾਨ ਨਾਲ ਉਹਨੂੰ ਪੁਕਾਰਨਾ ਵਾ, ਤੇ ਮਨ ਨੂੰ ਭਵਰਾ ਬਣਾ ਕੇ ਉਹਦੇ ਨਾਮ ਦੀ ਸੁਗੰਧੀ ਮਾਰਨਾ। ਤੀਸਰਾ ਸ਼ਬਦ ਭਾਈ ਸਾਹਿਬ ਨੇ ਪੜ੍ਹਿਆ ਗੁਰੂ ਜੋਤ ਦਾ, ਮੂੰਹ ਲਾਲਨ ਸੋ ਪ੍ਰੀਤ ਬਣੀ, ਮੇਰੀ ਆਪਣੇ ਪਿਆਰੇ ਦੇ ਨਾਲ ਪ੍ਰੀਤ ਬਣ ਗਈ। ਕਹਿਣ ਲੱਗੇ ਜਦੋਂ ਪ੍ਰੀਤ ਬਣੀ, ਧਾਗੇ ਅਸੀਂ ਖਿੱਚ ਕੇ ਤੋੜ ਸਕਨੇ ਆ, ਲੱਕੜ ਆਪਾਂ ਕੁਹਾੜੇ ਨਾਲ ਆਰੀ ਨਾਲ ਕੱਟ ਸਕਨੇ ਆ, ਬਣੀ ਕੋਈ ਜ਼ਮੀਨ ਤੇ ਸੜਕ ਨੂੰ ਆਪਾਂ ਲੋਹੇ ਦੇ ਔਜ਼ਾਰ ਨਾਲ ਪੱਟ ਸਕਨੇ ਆ, ਦੁਨੀਆ ਦੀ ਹਰ ਚੀਜ਼ ਕੱਟੀ ਜਾ ਸਕਦੀ ਏ, ਪੱਟੀ ਜਾ ਸਕਦੀ ਏ। ਕਹਿੰਦੇ ਨੇ ਜਿਹੜੀ ਅੰਦਰ ਦੀ ਪ੍ਰੀਤ ਦੀ ਤੰਦ ਖਿੱਚੀ ਗਈ, ਦੁਨੀਆ ਵਿੱਚ ਕੋਈ ਤਾਕਤ ਨਹੀਂ ਜਿਹੜੀ ਪ੍ਰੀਤ ਦੀ ਤੰਦ ਨੂੰ ਤੋੜ ਸਕੇ। ਸ਼ਬਦ ਪੜ੍ਹਿਆ, ਮੂੰਹ ਲਾਲਨ ਸੋ ਪ੍ਰੀਤ ਬਣੀ, ਤੋਰੀ ਨਾ ਟੂਟੈ ਛੋਰੀ ਨਾ ਛੂਟੈ, ਐਸੀ ਮਾਧੋ ਖਿੰਚ ਤਨੀ। ਇਹੋ ਜੀ ਅੰਦਰ ਤਣ ਗਿਆ। ਭਾਈ ਸਾਹਿਬ ਨੇ ਚੌਥਾ ਸ਼ਬਦ ਪੜ੍ਹਿਆ, ਮੇਰਾ ਖਿਆਲ ਹੈ ਕਈਆਂ ਦੇ ਸ਼ਾਇਦ ਸਮਝ ਨਹੀਂ ਪਿਆ ਹੋਣਾ, ਕਿਉਂਕਿ ਸ਼ਬਦਾਵਲੀ ਐਸੀ ਸੀ। ਸ਼ਬਦ ਸੀ, ਹਉ ਵਾਰੀ ਮੁਖ ਫੇਰ ਪਿਆਰੇ, ਕਰਵਟ ਦੇ ਮੋਹ ਕੋ ਕਾਹੇ ਕੋ ਮਾਰੇ। ਸ਼ਬਦ ਦੀ ਆਰੰਭਤਾ ਸੀ, ਕਰਵਤ ਭਲਾ ਨਾ ਕਰਵਟ ਤੇਰੀ, ਲਾਗ ਗਲੇ ਸੁਣ ਬਿਨਤੀ ਮੇਰੀ। ਹਉ ਵਾਰੀ ਮੁਖ ਫੇਰ ਪਿਆਰੇ, ਕਰਵਟ ਦੇ ਮੋਹ ਕੋ ਕਾਹੇ ਕੋ ਮਾਰੇ। ਇਹ ਸ਼ਬਦ ਸੀ ਭਗਤ ਕਬੀਰ ਜੀ ਦਾ ਤੇ ਗੁਰੂ ਗ੍ਰੰਥ ਸਾਹਿਬ ਦੇ ਰਾਗ ਆਸਾ ਦਾ। ਤੇ ਪ੍ਰਮਾਤਮਾ ਨਾਲ ਗੱਲਾਂ ਕਰਕੇ ਕਹਿੰਦੇ ਨੇ, ਪ੍ਰਮਾਤਮਾ ਜੀ ਕਰਵਤ ਭਲਾ, ਕਰਵਤ ਤੇ ਕਰਵਟ ਦੋ ਸ਼ਬਦ ਨੇ। ਕਰਵਤ ਦਾ ਅੱਖਰੀ ਅਰਥ ਹੁੰਦਾ ਹੈ ਆਰਾ। ਆਪਾਂ ਆਰਾ ਸ਼ਬਦ ਸਮਝਨੇ ਆ, ਲੱਕੜਾਂ ਕੱਟੀਆਂ ਜਾਂਦੀਆਂ ਨੇ। ਕਹਿੰਦੇ ਨੇ ਪਰਮਾਤਮਾ ਤੇਰੇ ਨਾਲ ਮੈਂ ਇਹੋ ਜਿਹੀ ਸੱਚੀ ਪ੍ਰੀਤ ਪਾ ਬੈਠਾ ਵਾਂ, ਹੁਣ ਤੇਰੇ ਤੋਂ ਬਿਨਾਂ ਮੇਰਾ ਗੁਜ਼ਾਰਾ ਨਹੀਂ। ਜੇ ਮੇਰੇ ਸਿਰ ਤੇ ਆਰਾ ਰੱਖ ਕੇ ਮੇਰੇ ਤਨ ਨੂੰ ਚੀਰ ਕੇ ਕੋਈ ਦੋ ਟੁਕੜੇ ਕਰਦਾ, ਮੈਂ ਆਰੇ ਦਾ ਦੁੱਖ ਤਾਂ ਜਰ ਲਾਂਗਾ, ਤੇ ਜੇ ਇਹ ਕਹਿ ਦਈਏ ਰੱਬ ਤੈਨੂੰ ਭੁੱਲ ਜਾਏ, ਮੈਨੂੰ ਤੇਰੇ ਭੁੱਲਣ ਦਾ, ਤੇਰੇ ਵਿਛੋੜੇ ਦਾ ਦੁੱਖ ਨਹੀਂ ਜਰਿਆ ਜਾਣਾ। ਕਰਵਤ ਭਲਾ ਨਾ ਕਰਵਟ ਤੇਰੀ, ਮੈਨੂੰ ਆਰਾ ਚੰਗਾ ਲੱਗਦਾ ਹੈ, ਤੂੰ ਨਾ ਮੁਖ ਮੋੜੀਂ। ਇੱਥੇ ਮੈਂ ਇੱਕ ਸੰਦੇਸ਼ ਗੁਰੂ ਦਾ ਆਪ ਨਾਲ ਸਾਂਝਾ ਕਰਕੇ ਜਾਣਾ ਹੈ, ਤੇ ਜੇ 2 ਦਿਨਾਂ ਵਿੱਚ ਨਾ ਇਹਨੂੰ ਵੀ ਜੇ ਕਿਸੇ ਪੱਲੇ ਬੰਨ੍ਹ ਲਿਆ, ਅਸੀਂ ਸਮਝਾਂਗੇ ਸੱਚੀ ਮੁੱਚੀ ਤੁਹਾਡੇ ਕੋਲੋਂ ਕੁਝ ਖੱਟ ਕੇ ਗਏ ਹਾਂ। ਹਰ ਬੰਦਾ ਇਸ ਤਮੇ ਨੂੰ ਦੁਨੀਆ ਵਿੱਚ ਤੁਰਿਆ ਹੈ, ਮੈਂ ਕੁਝ ਤਰੱਕੀ ਕਰਾਂ। ਪਰ ਪਿਆਰਿਓ, ਗੁਰਮਤਿ ਵਿੱਚ ਤਰੱਕੀ ਇਹ ਵੇ, ਜਦੋਂ ਗੁਰੂ ਦੀ ਗੱਲ ਕੋਈ ਕਰੇ, ਉਹਨੂੰ ਸੁਣ ਕੇ ਕਮਾ ਕੋਈ ਲੈ, ਸਮਝੋ ਲੱਖਾਂ ਵੱਟ ਕੇ ਚਲੇ ਗਏ। ਇੱਕ ਵੀ ਕੋਈ ਕਮਾ ਲੈ। ਆਰਾ, ਉਹਦਾ ਦੁੱਖ ਮੈਂ ਜਰ ਸਕਣਾ, ਪਰ ਤੇਰੇ ਵਿਛੋੜੇ ਦਾ ਦੁੱਖ ਨਹੀਂ। 11 ਨਵੰਬਰ ਸੰਨ 1675 ਦੀ ਘਟਨਾ ਹੈ। ਆਪਣੀ ਸੁਰਤ ਨੂੰ ਕਦੀ ਦਿੱਲੀ ਦੇ ਚਾਂਦਨੀ ਚੌਂਕ ਲਿਜਾਓ। ਮੈਂ ਸਿਰਫ ਇਸ ਸ਼ਬਦ ਦੀ ਵਿਆਖਿਆ ਕਰਨ ਲਈ ਇਹ ਸਾਖੀ ਆਧਾਰ ਬਣਾਈ ਹੈ। ਗੁਰੂ ਤੇਗ ਬਹਾਦਰ, ਜਿਨ੍ਹਾਂ ਨੇ ਕਈ ਦਹਾਕੇ ਕੇਵਲ ਭਗਤੀ ਸਿਮਰਨ ਕੀਤਾ, ਤੇ ਉਹਨਾਂ ਦੇ ਸਫ਼ਰ ਨੂੰ ਮੈਂ ਕਹਿਣਾ ਹੁੰਨਾ, ਇਬਾਦਤ ਤੋਂ ਲੈ ਕੇ ਸ਼ਹਾਦਤ ਤੱਕ ਦਾ ਸਫ਼ਰ, ਸਿਮਰਨ ਤੋਂ ਲੈ ਕੇ ਸ਼ਹੀਦੀ ਤੱਕ ਦਾ ਸਫ਼ਰ। ਤੇ ਯਾਦ ਰੱਖਿਓ, ਨੀਆਂ ਕਦੀ ਦਿਸਦੀਆਂ ਨਹੀਂ। ਸ਼ਾਇਦ ਮੈਂ ਪਿਛਲੇ ਦੀਵਾਨਾਂ 'ਚ ਬੇਨਤੀ ਕੀਤੀ ਹੋਵੇ, ਆ ਕਿਉਂ ਕਿਹਾ ਜਾ ਰਿਹਾ ਵਾਰ-ਵਾਰ ਬਾਣੀ ਪੜ੍ਹੋ, ਸਿਮਰਨ ਕਰੋ, ਭਜਨ ਬੰਦਗੀ ਕਰੋ? ਆਪਾਂ ਕਿਉਂ ਡੇਰਿਆਂ ਤੇ ਜਾਂਦੇ ਆਂ? ਇਸ ਕਰਕੇ ਦੌੜਨੇ ਆਂ, ਕਿਸੇ ਦਾ ਡੰਗਰ ਬਿਮਾਰ ਏ, ਕਿਸੇ ਘਰ ਪੁੱਤਰ ਨਹੀਂ, ਕਿਸੇ ਦੇ ਪਰਿਵਾਰ ਵਿੱਚ ਕੋਈ ਦੁੱਖ ਏ, ਕਿਸੇ ਦੀ ਫਸਲ ਨਹੀਂ। ਉਹ ਪਿਆਰਿਓ, ਜੇ ਅਸੀਂ ਇੱਕ ਇੱਕ ਪੱਤਾ ਮੰਗੀਏ, ਕਿਸੇ ਤੋਂ ਫਲ ਮੰਗੀਏ, ਕਿਸੇ ਤੋਂ ਛਾਂ ਮੰਗਣ ਜਾਈਏ, ਚੰਗੀ ਬਾਤ ਨਹੀਂ। ਜੇ ਇਕੱਠਾ ਰੁੱਖ ਹੀ ਆਪਾਂ ਮੰਗ ਲਈਏ ਤੇ ਬਾਕੀ ਚੀਜ਼ਾਂ ਤਾਂ ਆਪਣੇ ਆਪ ਹੀ ਆ ਜਾਣਗੀਆਂ। ਜੇ ਸਭ ਤੇ ਵੱਡਾ ਸਤਿਗੁਰ ਨਾਨਕ ਹੈ ਤੇ ਦੁਨੀਆ ਦੀ ਭਟਕਣਾ ਛੱਡ ਕੇ ਵੱਡੇ ਅੱਗੇ ਝੁਕ ਜਾਵਾਂਗੇ, ਹਰ ਚੀਜ਼ ਵੱਡੇ ਦੀ ਤੁਹਾਡੇ ਘਰ ਦੀ ਬਣ ਜਾਵੇਗੀ। ਹਰ ਚੀਜ਼ ਉਸ ਦੇ ਘਰ ਦੀ ਤੁਹਾਡੇ ਘਰ ਦੀ ਹੈ। ਮੈਂ ਇੱਥੇ ਇੱਕ ਬੇਨਤੀ ਹੋਰ ਕਰ ਦਿਆਂ, ਅਸੀਂ ਨਾਨਕ ਸ਼ਬਦ ਵਰਤਨੇ ਆਂ, ਭਾਈ ਸਾਹਿਬ ਨੇ ਵੀ ਕਿਹਾ, ਸਭ ਤੇ ਵੱਡਾ ਸਤਿਗੁਰ ਨਾਨਕ। ਨਾਨਕ ਸ਼ਬਦ ਇੰਨਾ ਪਿਆਰਾ ਹੈ, ਤੁਹਾਨੂੰ ਪਤਾ ਹੋਵੇ, ਮਾਈਆਂ ਬੀਬੀਆਂ ਜੇ ਕਿਤੇ ਸਿੱਖੀ ਦੇ ਪ੍ਰਚਾਰ ਵੱਲ ਤੁਰ ਪੈਣ, ਚੇਤੇ ਰੱਖੋ, ਪੰਜਾਬ ਦਾ ਕੋਈ ਘਰ ਐਸਾ ਨਹੀਂ ਹੋਵੇਗਾ ਜਿਹਦੇ ਵਿੱਚੋਂ ਬਾਬੇ ਨਾਨਕ ਦੀ ਬਾਣੀ ਦੀ ਆਵਾਜ਼ ਨਹੀਂ ਆਏਗੀ। ਸਭ ਤੋਂ ਪਹਿਲੇ ਦੀਦਾਰ ਕਿਸੇ ਮਰਦ ਨੇ ਨਹੀਂ, ਸਭ ਤੋਂ ਪਹਿਲੇ ਦਰਸ਼ਨ ਬਾਬੇ ਨਾਨਕ ਦੇ ਦੌਲਤਾਂ ਦਾਈ ਇੱਕ ਮੁਸਲਮਾਨ ਔਰਤ ਨੇ ਕੀਤੇ। ਤੇ ਸਭ ਤੋਂ ਪਹਿਲੀ ਸਿੱਖ ਬਾਬੇ ਨਾਨਕ ਦੀ ਸੱਕੀ ਭੈਣ ਬੇਬੇ ਨਾਨਕੀ ਬਣੀ ਸੀ।
ਕੀਰਤਨ ਭਾਈ ਸਾਹਿਬ ਕਰ ਰਹੇ ਸਨ, ਕਿਸੇ ਲੜੀ 'ਚ ਅਸੀਂ ਸਬਜੈਕਟ ਰੱਖਾਂਗੇ ਕੱਲਾ ਕੀਰਤਨ ਦਾ। ਕਿਉਂ ਕੀਰਤਨ ਕਰਨੇ ਪਏ ਆ, ਕਿਉਂ ਕੀਰਤਨ ਨੂੰ ਸੁਣਿਆ ਜਾਂਦਾ ਹੈ? ਕੇਵਲ ਬੇਬੇ ਨਾਨਕੀ ਨੇ ਦਰਸ਼ਨ ਨਹੀਂ ਕੀਤੇ, ਜੇ ਮਾਂ ਜੀਤੋ ਨੇ ਅੰਮ੍ਰਿਤ ਸੰਚਾਰ ਵੇਲੇ ਪਤਾਸੇ ਪਾਏ ਨੇ, ਤੇ ਜਿਹੜੀ ਰਬਾਬ ਦੁਨੀਆ ਦੇ ਹਰ ਕੋਨੇ ਵਿੱਚ ਵੱਜੀ, ਉਹ ਰਬਾਬ ਵੀ ਬੇਬੇ ਨਾਨਕੀ ਦੇ ਪੈਸਿਆਂ ਨਾਲ ਖਰੀਦੀ ਗਈ ਸੀ। ਬੇਬੇ ਦਾ ਪਿਆਰ ਲੈ ਕੇ ਗੁਰੂ ਤੁਰਿਆ, ਇੱਕ ਭੈਣ ਦਾ ਪਿਆਰ, ਤੇ ਇਉਂ ਕਹਿ ਲਾ ਪਹਿਲਾ ਸਿੱਖ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ, ਉਹਨਾਂ ਦੇ ਸਿੱਖ ਹੋ ਕੇ ਆਪਾਂ ਦਰ ਦਰ ਤੇ ਭਟਕਦੇ ਹੋਈਏ। ਪਿਆਰਿਓ, ਇੱਕ ਨੂੰ ਹੱਥ ਪਕੜਾਓਗੇ ਚਿੱਕੜ 'ਚ ਡੁੱਬੇ ਹੋਏ ਤਾਂ ਕਿਨਾਰਾ ਮਿਲ ਜਾਏਗਾ, ਤੇ ਜਿਹੜੇ ਦੋਵੇਂ ਬਾਹਾਂ ਖੱਬੇ ਸੱਜੇ ਪਕੜਾ ਕੇ ਤੁਰਨ, ਉਹ ਬਾਹਰ ਕਦੀ ਨਹੀਂ ਨਿਕਲਦੇ, ਉਹਨਾਂ ਦੀਆਂ ਬਾਹਾਂ ਟੁੱਟ ਜਾਂਦੀਆਂ ਨੇ। ਇੱਕ ਸ਼ੀਸ਼ੇ ਵਿੱਚ ਦੇਖੋਗੇ ਤੇ ਮੂੰਹ ਕੇਵਲ ਇੱਕ ਦਿਸੇਗਾ, ਤੇ ਅੱਗੇ ਪਿੱਛੇ ਦੋ ਦੋ ਸ਼ੀਸ਼ੇ ਰੱਖ ਕੇ ਦੇਖੋਗੇ ਤੇ ਇੱਕ ਚਿਹਰੇ ਦੇ ਹਜ਼ਾਰਾਂ ਚਿਹਰੇ ਬਣ ਜਾਣਗੇ। ਜੇ ਜ਼ਿੰਦਗੀ 'ਚ ਕੁਝ ਖੱਟਣਾ, ਭਰੋਸਾ ਬੜੀ ਵੱਡੀ ਚੀਜ਼ ਹੁੰਦਾ ਹੈ। ਮੈਂ ਸਿਰਫ ਦੋ ਚਾਰ ਸਾਖੀ ਰੂਪ 'ਚ ਬੇਨਤੀ ਕਰਨੀ ਚਾਹੁੰਦਾ। ਸਭ ਤੋਂ ਪਹਿਲੇ ਦਰਸ਼ਨ ਦੌਲਤਾਂ ਦਾਈ ਨੇ ਕੀਤੇ ਸਨ, ਤੇ ਉਹਨੇ ਬਾਬੇ ਕਾਲੂ ਨੂੰ ਇੱਕੋ ਸ਼ਬਦ ਕਿਹਾ ਸੀ ਕਿ ਪ੍ਰਮਾਤਮਾ ਨੇ ਪਹਿਲਾਂ ਧੀ ਦਿੱਤੀ, ਜੇ ਪੁੱਤਰ ਦੀ ਦਾਤ ਦਿੱਤੀ, ਮੇਰੀ ਝੋਲੀ 'ਚ ਕੁਛ ਪਾਈਂ। ਬਾਬੇ ਨਾਨਕ ਦੇ ਦੀਦਾਰ ਕਰਕੇ ਬਾਹਰ ਆਈ ਤੇ ਬਾਬਾ ਕਾਲੂ ਜੀ ਕੁਛ ਝੋਲੀ 'ਚ ਪਾਣ ਲੱਗੇ। ਅੱਖਾਂ ਪਾਣੀ ਨਾਲ ਭਿੱਜੀਆਂ, ਕਹਿਣ ਲੱਗੀ, ਰਹਿਣ ਦੇ ਬਾਬਾ, ਮੈਂ ਤਾਂ ਬਹੁਤ ਰੱਜੀ। ਕਹਿਣ ਲੱਗੇ, ਤੂੰ ਝੋਲੀ ਕਰ ਤਾਂ ਸਹੀ, ਮੈਂ ਤੇਰੀ ਝੋਲੀ 'ਚ ਕੁਛ ਪਾਣਾ ਚਾਹਨਾ ਵਾਂ, ਤੈਨੂੰ ਅੰਨ ਮਿਲੇਗਾ, ਕੱਪੜੇ ਮਿਲਣਗੇ। ਉਹ ਘਰ ਘਰ ਵਿੱਚ ਦਾਈ ਪੁਣਾ ਕਰਨ ਵਾਲੀ, ਜਿਹੜੀ ਮੰਗ ਕੇ ਬੱਚਿਆਂ ਨੂੰ ਕੱਪੜੇ ਪਾਉਂਦੀ ਸੀ, ਹੱਸ ਕੇ ਕਹਿਣ ਲੱਗੀ, ਅੱਜ ਤੋਂ ਬਾਅਦ ਮੈਂ ਮੰਗਣਾ ਛੱਡ ਦਿੱਤਾ। ਕਿਉਂ? ਕਹਿਣ ਲੱਗੇ, ਮਾਪਿਆਂ ਨੇ ਨਾਮ ਦੌਲਤਾਂ ਰੱਖਿਆ ਸੀ, ਮਨ ਦੀ ਭੁੱਖੀ ਸਾਂ, ਪਰ ਤੇਰੇ ਪੁੱਤਰ ਦੇ ਦੀਦਾਰ ਕੀਤੇ ਨੇ, ਸੱਚ ਜਾਣੀਂ ਅੱਜ ਅੰਦਰੋਂ ਵੀ ਦੌਲਤ ਵਾਲੀ ਹੋ ਗਈ। ਅੱਜ ਤੋਂ ਬਾਅਦ ਮੰਗਣਾ ਬੰਦ, ਜੇ ਮੰਗਾਂਗੀ ਉਸ ਦੇ ਦਰ ਤੋਂ। ਮੈਂ ਜਿਹੜੀ ਬੇਨਤੀ ਕਰਨੀ ਚਾਹਨਾ, ਸ਼ਬਦ ਪੜ੍ਹਿਆ ਗਿਆ, ਆਰਾ ਚੰਗਾ ਲੱਗਦਾ ਹੈ, ਪਰ ਤੇਰਾ ਵਿਛੋੜਾ, ਤੇਰੀ ਪ੍ਰੀਤ ਦੀ ਤੰਦ ਨਾ ਟੁੱਟੇ। ਸਾਹਿਬ ਗੁਰੂ ਤੇਗ ਬਹਾਦਰ ਪਿੰਜਰੇ ਵਿੱਚ ਨੇ, ਭਾਈ ਮਤੀ ਦਾਸ ਨੂੰ ਸ਼ਹੀਦ ਕਰਨ ਲੱਗੇ ਨੇ। ਉਹਨੂੰ ਦੋ ਤਿੰਨ ਪ੍ਰਸ਼ਨ ਕੀਤੇ ਸਨ ਕਿ ਤੂੰ ਆਪਣੇ ਧਰਮ ਨੂੰ ਤਿਆਗਣ ਨੂੰ ਤਿਆਰ ਹੈ? ਅਸੀਂ ਇੱਕ ਖੰਨ ਖਿੰਨ ਲਾਨੇ ਆ, ਝੋਲੇ ਪਕੜਨੇ ਆ, ਜਿੱਧਰ ਭੀੜ ਇਕੱਠੀ ਹੋਵੇ ਲਾਲਾ ਲਾਲਾ ਕਰਕੇ ਤੁਰ ਪੈਨੇ ਆ। ਚਾਂਦਨੀ ਚੌਂਕ ਤੋਂ ਪੁੱਛ ਕੇ ਦੇਖੋ, ਸਾਰੀ ਭੀੜ ਰੁਪਈਏ ਲੈ ਕੇ ਮਤੀ ਦਾਸ ਨੂੰ ਡੁਲਾਣ ਆਈ। ਆਰਾ ਤਾਂ ਸਿਰ ਤੇ ਚੱਲ ਪਿਆ, ਪਰ ਭੀੜ ਪਿੱਛੇ ਨਹੀਂ ਗਏ। ਭੀੜ ਕਦੀ ਧਰਮ ਨਹੀਂ ਖੁੰਦੀ।
ਉੱਥੇ ਪੁੱਛਿਆ ਗਿਆ, ਇਸਲਾਮ ਕਬੂਲ? ਮਤੀ ਦਾਸ ਨੇ ਕਿਹਾ, ਨਹੀਂ, ਤੈਨੂੰ ਤੇਰਾ ਪਿਆਰਾ, ਮੈਨੂੰ ਮੇਰਾ ਪਿਆਰਾ। ਕਹਿਣ ਲੱਗੇ, ਜੇ ਨਹੀਂ ਤਾਂ ਕਰਾਮਾਤ। ਹੱਸ ਕੇ ਕਿਹਾ, ਕਰਾਮਾਤ ਕਹਿਰ। ਤੀਸਰੀ ਗੱਲ ਕਹੀ, ਜੇ ਗੁਰੂ ਦਾ ਬਣ ਕੇ ਰਹਿਣੀ ਤੇ ਸਿਰ ਤੇ ਆਰਾ ਚੱਲੇਗਾ। ਕਹਿਣ ਲੱਗੇ, ਸਵੀਕਾਰ ਹੈ। ਜਿਹੜੀ ਬੇਨਤੀ ਹੈ ਸ਼ਬਦ ਦੀ ਵਿਆਖਿਆ ਲਈ, ਕਿਉਂਕਿ ਸ਼ਬਦ ਕੇਵਲ ਅੱਖਰ ਨਹੀਂ, ਸਿੱਖਾਂ ਨੇ ਇਹਦੀ ਵਿਆਖਿਆ ਕਰਕੇ ਆਪਣੀ ਜ਼ਿੰਦਗੀ ਦੱਸੀ। ਬਾਣੀ ਦੀ ਵਿਆਖਿਆ ਤਾਂ ਜੀਵਨ ਹੈ। ਜਿਤਨਾ ਜਿਤਨਾ ਕੋਈ ਨਾਮ ਦੀ ਕਮਾਈ ਕਰਕੇ ਜੀਵਨ ਜੀਏਗਾ, ਸੱਚ ਜਾਣੋ ਆਪਣੇ ਅੰਦਰ ਬੈਠੀ ਕਥਾ ਕਰੀ ਜਾਏਗਾ, ਸ਼ਬਦਾਂ ਦੀ ਵਿਆਖਿਆ ਕਰੇਗਾ। ਭਾਈ ਮਤੀ ਦਾਸ ਜੀ ਨੂੰ ਲੱਕੜਾਂ ਦੇ ਵਿੱਚ ਜਕੜਿਆ ਗਿਆ, ਸਾਹਮਣੇ ਗੁਰੂ ਤੇਗ ਬਹਾਦਰ ਜੀ ਦਾ ਪਿੰਜਰਾ। ਕਹਿਣ ਲੱਗੇ, ਤੇਰੀ ਅੰਤਮ ਕੋਈ ਇੱਛਾ? ਤੇ ਉਸ ਨੇ ਦੋ ਸ਼ਬਦ ਕਹੇ ਸਨ। ਕਹਿਣ ਲੱਗੇ, ਇੱਕ ਕੰਮ ਕਰਿਓ, ਇੱਕ ਤਾਂ ਜਦੋਂ ਆਰਾ ਚਲਾਣਾ ਮੇਰਾ ਮੂੰਹ ਮੇਰੇ ਗੁਰੂ ਦੇ ਪਿੰਜਰੇ ਵੱਲ ਕਰਨਾ, ਤੇ ਦੂਸਰਾ ਇੱਕ ਕੰਮ ਕਰਿਓ ਕਿ ਮੈਂ ਜਪਜੀ ਸਾਹਿਬ ਸ਼ੁਰੂ ਕਰਨ ਲੱਗਾ ਤੇ ਮੇਰੀ ਜਪਜੀ ਦੇ ਪਾਠ ਤੋਂ ਪਹਿਲਾਂ ਜੀਭ ਤੱਕ ਆਰਾ ਐਸਤਾ ਐਸਤਾ ਚਲਾਣਾ। ਉਹਨਾਂ ਹੱਸ ਕੇ ਕਿਹਾ, ਦੋਨੋਂ ਪ੍ਰਵਾਨ। ਭਾਈ ਸਾਹਿਬ ਦੇ ਸੀਸ ਤੇ ਆਰਾ ਰੱਖਿਆ। ਇਹ ਮਿਥਿਓਲੋਜੀ ਨਹੀਂ, ਮਿੱਥ ਨਹੀਂ। ਤੇ ਮੇਰਾ ਯਤਨ ਹੁੰਦਾ ਕਥਾ ਵਿੱਚ ਇਤਿਹਾਸ ਦਾ ਬਹੁਤ ਪੱਖ ਰੱਖਿਆ ਜਾਏ, ਘੱਟੋ ਘੱਟ ਸਾਨੂੰ ਆਪਣੇ ਪੁਰਖਿਆਂ ਦਾ ਪਤਾ ਲੱਗੇ। ਉਹ ਬਾਣੀ ਨੂੰ ਦੁੱਖ ਵਿੱਚ ਵੀ ਪ੍ਰੀਤ ਨੂੰ ਉਹਨਾਂ ਟੁੱਟਣ ਨਾ ਦਿੱਤਾ। ਸੀਸ ਤੇ ਆਰਾ ਰੱਖਿਆ, ਖੂਨ ਦੀ ਧਾਰਾ ਚੱਲੀ। ਤੇ ਪੰਜਾਬੀ ਦੇ ਇੱਕ ਮਹਾਨ ਅਦੀਬ ਨੇ ਲਿਖਿਆ, ਜਪਜੀ ਸਾਹਿਬ ਸ਼ੁਰੂ ਕਰਨ ਤੋਂ ਪਹਿਲਾਂ ਆਰੇ ਦੇ ਚਾਰ ਕੁ ਦੰਦੇ ਸਿਰ ਵਿੱਚ ਗਏ ਤੇ ਭਾਈ ਮਤੀ ਦਾਸ ਪੁਕਾਰ ਕੇ ਕਹਿੰਦੇ ਨੇ, ਦੋ ਉਂਗਲਾਂ ਜਦ ਸੀਸ ਵਿੱਚ ਆਰੇ ਪਾਇਆ ਚੀਰ। ਪੰਜਾਬੀ ਦੇ ਸ਼ਬਦ ਨੇ, ਵਿਆਖਿਆ ਦੀ ਇੰਨੀ ਲੋੜ ਨਹੀਂ। ਦੋ ਉਂਗਲਾਂ ਜਦ ਸੀਸ ਵਿੱਚ ਆਰੇ ਪਾਇਆ ਚੀਰ, ਮਤੀ ਦਾਸ ਜੀ ਬੋਲਦੇ ਸੁਣ ਕਾਜੀ ਧਰ ਧੀਰ, ਰੋਮ ਰੋਮ ਵਿੱਚ ਮੈਂਡੜੇ ਪ੍ਰੀਤਮ ਵਸਿਆ ਆਪ, ਆਰਾ ਮੈਨੂੰ ਭਾਉਂਦਾ ਧਰਮ ਛੱਡਣਾ ਪਾਪ, ਟੁਕੜੇ ਇਸ ਸਰੀਰ ਦੇ ਕਰੇ ਜੇ ਲੱਖ ਕਰੋੜ, ਤਾਂ ਵੀ ਧਰਮ ਨਾ ਛੋੜਸਾਂ ਤੇਰਾ ਦੀਨ ਨਹੀਂ ਲੋੜ, ਆਰਾ ਪਿਆਰਾ ਲਗਤ ਹੈ ਕਾਰਾ ਕਰੋ ਬਣਾਏ, ਸਿਰ ਜਾਂਦਾ ਤੇ ਜਾਣ ਦੇ ਮੇਰਾ ਸਿੱਖੀ ਸਿਦਕ ਨਾ ਜਾਏ। ਇਹ ਸ਼ਬਦ ਸਨ ਕਿ ਸਿਰ ਜਾਂਦਾ ਤੇ ਜਾਣ ਦੇ ਮੇਰਾ ਸਿੱਖੀ ਸਿਦਕ ਨਾ ਜਾਏ। ਆਰਾ ਚੱਲਿਆ। ਹੁਣ ਜਿਹੜੀ ਉੱਥੇ ਅਜੀਬ ਘਟਨਾ ਵਾਪਰੀ, ਉਹ ਕਿਵੇਂ ਪ੍ਰੀਤ ਹੈ? ਪ੍ਰੀਤ ਦੀ ਕੋਈ ਹੱਦ ਨਹੀਂ। ਆਰਾ ਜੀਭ ਤੱਕ ਆਉਣ ਲੱਗਾ, ਸਿੱਖ ਨੇ ਜਪਜੀ ਸਾਹਿਬ ਦਾ ਪਾਠ ਸ਼ੁਰੂ ਕੀਤਾ। ਗੁਰਮੁਖੋ, ਸਾਨੂੰ ਤਾਂ ਰੱਬ ਨੇ ਇੰਨੇ ਸੁੱਖ ਦਿੱਤੇ ਨੇ, ਘਰ ਦਿੱਤੇ ਨੇ, ਸੁੱਖ ਸਹੂਲਤਾਂ ਦਿੱਤੀਆਂ ਨੇ, ਫਿਰ ਵੀ ਤਰਲੇ ਲੈ ਕੇ ਕਿਹਾ ਜਾਂਦਾ, ਉਹ ਘੱਟੋ ਘੱਟ ਜਪਜੀ ਸਾਹਿਬ ਹੀ ਪੜ੍ਹ ਲਓ। ਉਹਦੇ ਸਿਰ ਤੇ ਤਾਂ ਆਰਾ ਚੱਲਦਾ, ਕਹਿਣ ਲੱਗਾ, ਰੁਕ ਜਾ, ਮੈਨੂੰ ਜਪਜੀ ਦਾ ਪਾਠ ਪੂਰਾ ਕਰਨ ਦੇ। ਪਰ ਗੁਰੂ ਤੇਗ ਬਹਾਦਰ ਜੀ ਨੇ ਪਿੰਜਰੇ ਵਿੱਚ ਖਲੋ ਕੇ ਜਦੋਂ ਜਪਜੀ ਸ਼ੁਰੂ ਕੀਤਾ, ਜਪਜੀ ਸਾਹਿਬ ਦਾ ਪਾਠ ਸ਼ੁਰੂ ਕੀਤਾ, ਕਹਿਣ ਲੱਗੇ, ਸਿੱਖਾ, ਜਿਹੜੀ ਬਾਣੀ ਤੂੰ ਪੜ੍ਹਨ ਲੱਗਾ, ਇਸ ਬਾਣੀ ਦਾ ਸੰਬੰਧ ਕੇਵਲ ਇਸ ਫਾਨੀ ਸੰਸਾਰ ਤੱਕ ਨਹੀਂ। ਤੈਨੂੰ ਬਚਨ ਕਰਨਾ ਵਾਂ, ਆਰੇ ਦੇ ਦੰਦੇ ਜੀਭ ਨੂੰ ਤੇ ਤਨ ਨੂੰ ਦੋ ਟੁਕੜੇ ਕਰ ਜਾਣਗੇ, ਪਰ ਚੇਤੇ ਰੱਖੀਂ, ਤੇਰੇ ਟੁਕੜਿਆਂ ਵਿੱਚੋਂ ਵੀ ਜਪਜੀ ਸਾਹਿਬ ਦੀ ਆਵਾਜ਼ ਆਉਂਦੀ ਰਹੇਗੀ, ਕਿਉਂਕਿ ਪ੍ਰੀਤ ਬੇਹੱਦੀ ਹੈ। ਮੈਂ ਬਾਣੀ ਚੋਂ ਇੱਕ ਪ੍ਰਮਾਣ ਦੇਣਾ, ਹੋ ਸਕਦਾ ਪੜ੍ਹੇ ਲਿਖੇ ਲੋਕ ਕਹਿਣ, ਇਹ ਤਾਂ ਜਜ਼ਬਾਤ ਜੀ, ਟੁਕੜਿਆਂ ਵਿੱਚੋਂ ਆਵਾਜ਼ ਕਿਵੇਂ ਆ ਗਈ? ਉੱਥੇ ਜਦੋਂ ਚਲਾਇਆ ਆਰਾ, ਤਨ ਦੇ ਦੋ ਟੁਕੜੇ ਹੋਏ, ਤੇ ਕਵੀ ਸੰਤੋਖ ਸਿੰਘ ਨੇ ਗ੍ਰੰਥ ਵਿੱਚ ਲਿਖਿਆ, ਸੂਰਜ ਪ੍ਰਕਾਸ਼ ਵਿੱਚ, ਅਰਧੋ ਉਰਧ ਚਿਰਾਏ ਸੋ ਡਾਰਾ, ਦੋ ਟੁਕੜੇ ਕਰ ਦਿੱਤੇ ਵਿੱਚੋਂ ਵਿੱਚ। ਪਰਿਓ ਪ੍ਰਿਥਵੀ ਪਰ ਹਵੈ ਦਵੈ ਫਾਰਾ, ਦੋ ਟੁਕੜੇ ਖੱਬੇ ਸੱਜੇ ਪਏ, ਤੇ ਲੋਕ ਮੂੰਹ ਵਿੱਚ ਉਂਗਲੀਆਂ ਪਾ ਕੇ ਹੈਰਾਨ ਹੋ ਗਏ, ਦੋਨੋਂ ਤਨ ਤੇ ਜਪਜੀ ਪੜ੍ਹੇ। ਜਦੋਂ ਟੁਕੜਿਆਂ ਕੋਲ ਜਾਣ ਤੇ ਦੋਨਾਂ ਟੁਕੜਿਆਂ ਵਿੱਚੋਂ ਆਵਾਜ਼ ਪਈ ਆਵੇ, ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਟੁਕੜਿਆਂ ਵਿੱਚੋਂ ਆਵਾਜ਼ ਪਈ ਆਵੇ ਕਿ ਕਰਮ ਖੰਡ ਕੀ ਬਾਣੀ ਜ਼ੋਰ, ਤਿੱਥੈ ਹੋਰ ਨਾ ਕੋਈ ਹੋਰ, ਤਿੱਥੈ ਜੋਧ ਮਹਾਬਲ ਸੂਰ, ਤਿਨ ਮੈਂ ਰਾਮ ਰਹਿਆ ਭਰਪੂਰ, ਤਿੱਥੈ ਸੀਤੋ ਸੀਤਾ ਮਹਿਮਾ ਮਾਹੇ, ਤਾਂ ਕੇ ਰੂਪ ਨਾ ਕਥਨੇ ਜਾਹੇ, ਨਾ ਉਹ ਮਰੇ ਨਾ ਠਾਗੇ ਜਾਹੇ, ਜਿਨ ਕੈ ਰਾਮ ਵਸੈ ਮਨ ਮਾਹੇ। ਕਵੀ ਜੀ ਲਿਖਦੇ ਨੇ, ਅਰਧੋ ਉਰਧ ਚਿਰਾਏ ਸੋ ਡਾਰਾ, ਪਰਿਓ ਪ੍ਰਿਥਵੀ ਪਰ ਹਵੈ ਦੁਇ ਫਾਰਾ, ਦੋਨੋਂ ਤਨ ਤੇ ਜਪਜੀ ਪੜ੍ਹੈ, ਹੇਰਤ ਸਭ ਕੈ ਅਚਰਜ ਬਢੈ। ਟੁਕੜਿਆਂ ਵਿੱਚੋਂ ਜਪਜੀ ਦੀ ਆਵਾਜ਼। ਪਰ ਬਾਣੀ ਨੇ ਸਾਡੇ ਹਰ ਸਵਾਲ ਦਾ ਉੱਤਰ ਦਿੱਤਾ ਹੈ। ਇਨਸਾਨ ਦੇ ਟੁਕੜੇ ਵਿੱਚੋਂ ਜਪਜੀ ਦੀ ਆਵਾਜ਼ ਕਿਉਂ ਆ ਗਈ? ਭਗਤ ਰਵਿਦਾਸ ਜੀ ਦਾ ਇੱਕ ਸ਼ਬਦ ਆਉਂਦਾ ਹੈ, ਉਹ ਜ਼ਰੂਰ ਉਦਾਹਰਨ ਦੇ ਦਿਆਂ ਤੇ ਇਹਦਾ ਇੱਕ ਪੱਖ ਲੈਣਾ ਹੈ। ਮੱਛੀ ਪਾਣੀ ਵਿੱਚ ਰਹਿੰਦੀ ਏ, ਪਾਣੀ ਉਹਦੀ ਜ਼ਿੰਦਗੀ ਏ। ਪਾਣੀ ਤੋਂ ਬਾਹਰ ਕੱਢੋ ਤੇ ਮੱਛੀ ਤੜਫਦੀ ਏ। ਕੀ ਸਰੀਰ ਦੇ ਟੁਕੜੇ ਹੋਣ ਤੋਂ ਬਾਅਦ ਪ੍ਰੀਤ ਨਾਲ ਨਹੀਂ ਜਾਂਦੀ?
ਮੱਛੀ ਨੂੰ ਪਾਣੀ ਚੋਂ ਕੱਢਿਆ, ਬਾਣੀ ਦੇ ਬਚਨ ਨੇ। ਇਨਸਾਨ ਨੇ ਉਹਦੇ ਟੁਕੜੇ ਕੀਤੇ, ਬਲਦੀ ਹੋਈ ਚੁੱਲ੍ਹੇ ਦੀ ਭੱਠ ਦੀ ਜਾਂ ਅੱਗ ਦੀਆਂ ਲਾਟਾਂ ਤੇ ਉਹਨੂੰ ਤੇਲ ਵਿੱਚ ਰੱਖ ਕੇ ਭੁੰਨ ਦਿੱਤਾ। ਇੰਨਾ ਅੱਗ 'ਚ ਭੁੰਨਿਆ ਉਹਨੂੰ, ਸਲਾਖਾਂ ਤੇ ਟੰਗ ਕੇ ਉਸ ਦੇ ਟੁਕੜਿਆਂ ਦਾ ਪਾਣੀ ਵੀ ਸੁਕਾ ਦਿੱਤਾ। ਫਿਰ ਦੰਦਾਂ ਦੇ ਨਾਲ ਉਸ ਮੱਛੀ ਦੇ ਟੁਕੜੇ ਚਬਾ ਕੇ ਆਪਣੇ ਪੇਟ ਵਿੱਚ ਲੈ ਗਿਆ। ਪਰ ਰਾਤ ਨੂੰ ਜਦੋਂ ਸੁੱਤਾ ਤੇ ਆਵਾਜ਼ ਮਾਰ ਕੇ ਘਰਦਿਆਂ ਨੂੰ ਕਹਿੰਦਾ, ਅੱਜ ਪਾਣੀ ਮੇਰੇ ਸਰ੍ਹਾਣੇ ਰੱਖਿਓ। ਸੌਂਦਾ ਤਾਂ ਅੱਗੇ ਵੀ ਰਾਤ ਉਸੇ ਮੰਜੇ ਤੇ ਸੀ, ਅੱਜ ਰਾਤ ਉੱਠ ਕੇ ਦੋ ਚਾਰ ਵਾਰੀ ਪਾਣੀ ਪੀਤਾ। ਕਿਉਂ? ਕਹਿਣ ਲੱਗੇ, ਅਸਲ ਵਿੱਚ ਤੂੰ ਨਹੀਂ ਪਾਣੀ ਪੀਂਦਾ ਪਿਆ, ਜਿਹੜੀ ਮੱਛੀ ਪਾਣੀ ਨੂੰ ਪ੍ਰੀਤ ਕਰਦੀ ਸੀ, ਸੱਚ ਜਾਣੀਂ ਤੇਰੇ ਅੰਦਰ ਗਈ ਵੀ ਉਹ ਪਾਣੀ ਨੂੰ ਆਵਾਜ਼ਾਂ ਪਈ ਮਾਰਦੀ ਹੈ। ਜੇ ਮੱਛੀ ਦੇ ਟੁਕੜੇ ਪਾਣੀ ਨੂੰ ਆਵਾਜ਼ਾਂ ਮਾਰਦੇ ਨੇ, ਉਹ ਸਿੱਖਾ, ਤੂੰ ਅੰਦਰੋਂ ਸੀਨੇ ਤੋਂ ਪ੍ਰੀਤ ਕਰਕੇ ਦੇਖ, ਤੇਰੇ ਤਾਂ ਜਿੱਥੋਂ ਤੂੰ ਲੰਘ ਜਾਏਗਾ, ਤੇਰੇ ਪੈਰਾਂ ਕੋਲੋਂ ਵੀ ਬਾਣੀ ਦੀਆਂ ਆਵਾਜ਼ਾਂ ਆਉਣਗੀਆਂ। ਪ੍ਰੀਤ ਕਰ। ਹਜ਼ੂਰ ਨੇ ਬਾਣੀ 'ਚ ਫਰਮਾਇਆ ਕਿ ਮੀਨ ਪਕਰ, ਮੱਛੀ ਪਕੜੀ ਗਈ, ਫਾਂਕਿਓ ਅਰ ਕਾਟਿਓ, ਰਾਂਧ ਕੀਓ ਬਹੁ ਬਾਨੀ, ਖੰਡ ਖੰਡ ਕਰ ਭੋਜਨ ਕੀਨੋ, ਤਉ ਨਾ ਬਿਸਰਿਓ ਪਾਨੀ। ਸ਼ਬਦ ਸੀ, ਕਰਵਤ ਭਲਾ, ਮੈਨੂੰ ਆਰਾ ਚੰਗਾ ਲੱਗਦਾ ਨਾ ਕਰਵਟ ਤੇਰੀ, ਕਦੀ ਤੇਰੇ ਵੱਲ, ਤੂੰ ਮੇਰੇ ਵੱਲ ਪਿੱਠ ਨਾ ਕਰ ਲਈਂ। ਲਾਗ ਗਲੇ, ਮੈਨੂੰ ਗਲੇ ਨਾਲ ਲਾ ਲੈ, ਮੇਰੇ ਗਲੇ ਲੱਗ। ਸੁਣ ਬਿਨਤੀ ਮੇਰੀ, ਹਉ ਵਾਰੀ, ਜੋ ਸ਼ਬਦ ਵਾਰ-ਵਾਰ ਪੜ੍ਹਿਆ, ਮੈਂ ਕੁਰਬਾਨ ਜਾਵਾਂ ਤੇਰੇ ਤੋਂ ਸੋਹਣੇ ਪ੍ਰਭੂ। ਮੁਖ ਫੇਰ ਪਿਆਰੇ, ਮੇਰੇ ਵੱਲ ਮੂੰਹ ਤਾਂ ਕਰ। ਕਰਵਟ ਦੇ ਮੋਕੋ ਕਾਹੇ ਕੋ ਮਾਰੇ, ਮੈਨੂੰ ਨਾ ਜਿਉਂਦੇ ਨੂੰ ਮਾਰ, ਮੌਤ ਤੋਂ ਵੱਧ ਡਰ ਲੱਗਦਾ ਜਦੋਂ ਤੇਰਾ ਵਿਛੋੜਾ ਪੈ ਜਾਂਦਾ ਹੈ। ਅਗਲੇ ਬਚਨ ਸਨ, ਜੋ ਤਨ ਚੀਰੈ ਤੋ ਅੰਗ ਨਾ ਮੋਰੂੰ, ਜੇ ਟੁਕੜੇ ਕਰੇ ਤਨ ਮੇਰੇ ਨੂੰ ਕੱਟੇ, ਮੈਂ ਹੱਥ ਪਿੱਛੇ ਨਹੀਂ ਖਿੱਚਾਂਗਾ। ਪਿੰਡ ਪਰੈ ਤੋ ਪ੍ਰੀਤ ਨਾ ਤੋਰੂੰ। ਆ ਅਸਲੀ ਪ੍ਰੀਤ ਜੇ ਕਿ ਹਮ ਤੁਮ ਬੀਚ ਭਇਓ ਨਹੀਂ ਕੋਈ, ਤੁਮੈ ਸੋ ਕੰਤ ਨਾਰ ਹਮ ਸੋਈ। ਤੇਰੇ ਤੇ ਮੇਰੇ ਵਿੱਚ ਹੁਣ ਤੀਜਾ ਕੌਣ ਆਵੇਗਾ? ਸ਼ਬਦ ਸਨ, ਤੁਮੈ ਸੋ ਕੰਤ, ਤੂੰ ਮੇਰਾ ਸਾਈਂ ਹੈ, ਮੇਰਾ ਕੰਤ ਹੈ, ਮੈਂ ਤੇਰੀ ਨਾਰ ਹਾਂ। ਜੇ ਦੰਪਤੀ ਦੇ ਮਿਲਾਪ ਵਿੱਚ ਤੀਜਾ ਕੋਈ ਨਹੀਂ, ਅੱਜ ਮੈਂ ਤੈਨੂੰ ਮਿਲਣ ਆਇਆ ਵਾਂ, ਕਿਰਪਾ ਕਰ ਮੇਰੇ ਵੱਲ ਪਿੱਠ ਕਰਕੇ ਨਾ ਪਈਂ, ਮੈਨੂੰ ਆਪਣਾ ਪਿਆਰ ਬਖਸ਼, ਤੇਰੇ ਤੇ ਮੇਰੇ ਦਰਮਿਆਨ ਹੁਣ ਦੁਨੀਆ ਦਾ ਮੋਹ ਨਹੀਂ ਆ ਸਕਦਾ। ਅਖੀਰ ਤੇ ਸੀ, ਕਹਿਤ ਕਬੀਰ ਸੁਨੋ ਰੇ ਲੋਈ, ਹੇ ਦੁਨੀਆ ਦੇ ਲੋਕੋ ਧਿਆਨ ਨਾਲ ਸੁਣੋ, ਅਬ ਤੁਮਰੀ ਪਰਤੀਤ ਨਾ ਹੋਈ। ਹੁਣ ਰੱਬ ਨੂੰ ਪਿਆਰ ਕਰਕੇ ਮੈਂ ਦੁਨੀਆ ਦੀਆਂ ਮੋਹ ਦੀਆਂ ਤੰਦਾਂ ਤੇ ਵਿਸ਼ਵਾਸ ਨਹੀਂ ਕਰਦਾ। ਗੁਰਮੁਖੋ, ਆਓ ਆਪਣੇ ਅੰਦਰ ਨੂੰ ਪਿਆਰ ਵੱਲ ਚਲਾਈਏ।